ਇਕੱਠ ਵੱਧਦਾ ਜਾ ਰਿਹਾ ਦਿਨੋਂ ਦਿਨ, ਤੇ ਜਿਹੜੇ ਘੋੜਾ ਪਾਲਕ ਨੇ ਉਹ ਆਪਣੇ ਆਪਣੇ ਘੋੜੇ ਘੋੜੀਆਂ ਇੱਥੇ ਲੈ ਕੇ ਆਉਂਦੇ ਨੇ, ਉਹਨਾਂ ਦੀ ਨੁਮਾਇਸ਼ ਕਰਦੇ ਨੇ ਤੇ ਲੋਕਾਂ ਦੇ ਸਾਹਮਣੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਂਦੀ ਹੈ ਆਪਣੇ ਚੰਗਾ ਉਹਨਾਂ ਦਾ ਜਿਹੜਾ ਅਹ ਪ੍ਰਦਰਸ਼ਨ ਆ ਉਹ ਲਿਆਉਣ ਦੀ। ਤੇ ਉਸੇ ਲੜੀ ਦੇ ਵਿੱਚ ਇੱਕ ਹੋਰ ਘੋੜਾ ਪਿੱਛੇ ਆਪਣੇ ਦਿਖਾਈ ਦੇ ਰਿਹਾ ਹੈਗਾ, ਉਹਦੀ ਆਪਾਂ ਡਿਟੇਲ, ਕਿਹੜਾ ਸਟੱਡ ਫਾਰਮ ਆ, ਉਹ ਜਾਣਕਾਰੀ ਸਾਂਝੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ।
ਆਪਣਾ ਸਟੱਡ ਫਾਰਮ ਦਾ ਤੇ ਆਪਣਾ ਪਿੰਡ ਜਿਹੜਾ ਉਹ ਨਾਮ ਦੱਸੋ ਜੀ ਆਪਣਾ।
ਆਪਣਾ ਬਾਬਾ ਹੀਰਾ ਸਟੱਡ ਫਾਰਮ ਆ ਜੀ।
ਹਾਂਜੀ।
ਤੇ ਬਾਪੂ ਜੀ ਦਾ ਨਾਮ ਆਪਣੇ ਬਾਬਾ ਹੀਰਾ ਜੀ।
ਹਾਂਜੀ।
ਤੇਰਾਂ ਸਾਲ ਦਲ ਪੰਥ ਚਲਾਏ ਪਹਿਲਾਂ ਇਹਨਾਂ ਨੇ ਜੀ।
ਹਾਂਜੀ।
ਬਾਅਦ ਚ ਸਾਨੂੰ ਹੋ ਗਏ ਜੀ ਪੱਚੀ ਸਾਲ ਲਗਭਗ ਘੋੜੇ ਰੱਖਦਿਆਂ ਨੂੰ।
ਹਾਂ, ਆਪਣਾ
ਤਲਵੰਡੀ ਸਾਬੋ ਦੇ ਨਾਲ ਪਿੰਡ ਆ ਜੀ ਆਪਣਾ, ਸੱਤ ਕਿਲੋਮੀਟਰ ਤੇ ਜਗ੍ਹਾ ਰਾਮ ਤੀਰਥ ਜੀ।
ਜਗ੍ਹਾ ਰਾਮ ਜੀ।
ਹਾਂਜੀ ਬਾਈ ਜੀ।
ਹਾਂਜੀ।
ਤੇ ਇਹ ਘੋੜਾ ਜੀ ਆਪਾਂ ਬੱਚਾ ਲੈ ਕੇ ਪਾਲਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਇਹ ਇਹਦੀ ਮਾਂ ਹੈਗੀ ਜੀ ਮੱਝੂ ਕੇ ਲੈਣ ਦੀ ਨੀਲੀ ਘੋੜੀ ਸੀਗੀ ਜੀ।
ਅੱਛਾ ਜੀ।
ਚੌਂਹਠ ਇੰਚ ਹਾਈਟ ਸੀ ਉਹਦੀ ਜੀ।
ਹਾਂਜੀ।
ਤੇ ਜਿਹੜਾ ਇਹਦਾ ਬਾਪ ਸੀਗਾ ਜੀ, ਉਹ ਹੈਗਾ ਸੂਰਜ ਘੋੜਾ, ਕਾਲੇ ਬਾਈ ਹੋਰਾਂ ਕੋਲੇ ਆ। ਪਹਿਲਾਂ ਬਾਈ ਤੇਜ ਹੋਣੀ ਤੇ ਕਾਲੇ ਹੋਣੀ ਸੀਗੇ ਇਕੱਠੇ, ਹੁਣ ਬਾਈ ਕਾਲੇ ਵਰਗਿਆਂ ਕੋਲੇ ਆ ਉਹ ਸੂਰਜ ਘੋੜਾ, ਠੱਠੀ ਪਿੰਡ ਬਾਈ।
ਅੱਛਾ ਜੀ। ਠੀਕ ਹੈ ਜੀ।
ਦਾਦਾ ਇਹਦਾ ਸੀਗਾ ਜੀ ਮਹਾਰਾਣਾ।
ਅੱਛਾ ਜੀ।
ਹਾਂਜੀ, ਉਹ ਇਹਦੇ ਬਾਪ ਦੀ ਸਤਾਹਠ ਪਲੱਸ ਹਾਈਟ ਹੈ ਜੀ। ਇਹ ਹੁਣ ਪੈਂਹਠ ਪਲੱਸ ਹਾਈਟ ਕਰ ਗਿਆ ਬਾਈ ਜੀ।
ਅੱਛਾ ਜੀ।
ਉਮਰ ਇਹਦੀ ਹੈਗੀ ਹੈ ਜੀ ਤਿੰਨ ਸਾਲ ਤੇ ਚਾਰ ਮਹੀਨੇ ਦੇ ਕਰੀਬ।
ਅੱਛਾ ਜੀ।
ਹਾਂਜੀ।
ਇਹਦਾ ਨਾਮ ਕੀ ਰੱਖਿਆ ਜੀ ਇਹਦਾ?
ਇਹਦਾ ਨਾਮ ਹੈ ਜੀ ਬੱਗਾ।
ਬੱਗਾ ਜੀ।
ਹਾਂਜੀ।
ਹਾਂਜੀ।
ਇਹ ਹੁਣ ਆਪਾਂ ਸਟੱਡ ਸਰਵਿਸ ਲਈ ਓਪਨ ਕਰਤਾ ਜੀ।
ਅੱਛਾ ਜੀ।
ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਕੋਈ ਘੋੜੀ ਮੰਨ ਕੇ ਚਲੋ ਬਰੀਡਿੰਗ ਕਰਵਾਉਣੀ ਹੋਵੇ ਜੀ, ਮਿਲਾਉਣੀ ਹੋਵੇ, ਸੰਪਰਕ ਕਰ ਸਕਦਾ ਜੀ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਤੇ ਇਹਦੇ ਸੰਪਰਕ ਕਰਾਉ- ਕਰਨ ਲਈ ਆਪਣਾ ਇੱਕ ਤਾਂ ਨੰਬਰ ਦੱਸ ਦਿਓ ਜੀ, ਅਗਲਾ ਸਵਾਲ ਫੇਰ ਪੁੱਛ ਮੈਂ, ਨੰਬਰ ਦੱਸ ਦਿਓ ਆਪਣਾ।
ਹਾਂਜੀ, ਇਹਦਾ ਨੰਬਰ ਹੈ ਚੁਰਾਨਵੇਂ ਛੇ ਬੱਤੀ ਜੀ ਸਤਾਨਵੇਂ ਨੌ ਸੌ ਅਠੱਤੀ ਜੀ।
ਤੇ ਜੇਕਰ ਕਿਸੇ ਨੇ ਸੰਪਰਕ ਕਰਿਆ ਜੀ ਤੇ ਉਹ ਤੁਹਾਡੇ ਕੋਲੇ ਛੱਡ ਕੇ ਜਾਣਾ ਚਾਹੁੰਦਾ ਹੋਵੇ, ਉਹ ਪ੍ਰਬੰਧ ਤੁਹਾਡੇ ਕੋਲ ਹੈਗਾ?
ਹਾਂਜੀ, ਬਿਲਕੁਲ ਬਾਈ ਜੀ, ਜਿੰਨਾ ਚਿਰ ਵੀ ਅਗਲਾ ਰੱਖ- ਛੱਡ ਕੇ ਜਾਣੀ ਚਾਹੁੰਦਾ ਹੈ, ਚਾਹੇ ਸਾਡੇ ਕੰਨੀਓਂ ਅਗਲਾ ਬੰਦਾ ਚੈੱਕ ਕਰਵਾ ਕੇ ਲਿਜਾ ਸਕਦਾ ਜੀ।
ਅੱਛਾ ਜੀ।
ਤਿੰਨ ਮਹੀਨਿਆਂ ਬਾਅਦ, ਚਾਰ ਬਾਅਦ, ਠੀਕ ਹੈ ਜੀ, ਉਹਦੀ ਉਸ ਹਿਸਾਬ ਨਾਲ ਫੀਸ ਹੋਊਗੀ ਜੀ।
ਹਾਂਜੀ।
ਤੇ ਜੇ ਕਿਸੇ ਨੇ ਕੋਈ ਇੱਕ ਦੋ ਦਿਨ ਛੱਡ ਕੇ ਜਾਣੀ ਹੈ ਜੀ, ਕੋਈ ਗੱਲ ਨਹੀਂ ਜੀ, ਆਪਾਂ ਘੋੜਾ ਛੱਡ ਕੇ ਉਸ ਤੋਂ ਬਾਅਦ ਘੋੜੀ ਲਿਜਾ ਸਕਦਾ ਅਗਲਾ।
ਹਾਂਜੀ।
ਜੇ ਅਗਲਾ ਇਹ ਕਹਿੰਦਾ ਜੀ ਵੀ ਸਾਡੀ ਘੋੜੀ ਗੱਭਣ ਰਹਿੰਦੀ ਨਹੀਂ, ਤੇ ਫਿਰ ਆਪਾਂ ਜੀ ਤਿੰਨ ਮਹੀਨੇ ਚਾਰ ਮਹੀਨੇ ਜਿੰਨਾ ਚਿਰ ਚੈੱਕ ਪਾਸ ਨਹੀਂ ਹੁੰਦੀ ਜੀ, ਉਹਨਾਂ ਚਿਰ ਆਪਾਂ ਅਗਲੇ ਦੀ ਘੋੜੀ ਸਾਂਭਾਂਗੇ ਜੀ।
ਹਾਂਜੀ। ਹਾਂਜੀ। ਹਾਂਜੀ।
ਚੈੱਕ ਪਾਸ ਹੋ ਗਈ ਫਿਰ ਆਪਾਂ ਫੀਸ ਲਵਾਂਗੇ ਜੀ।
ਅੱਛਾ ਜੀ।
ਠੀਕ ਹੈ ਜੀ। ਜੇ ਘੋੜੀ ਨਹੀਂ ਚੈੱਕ ਪਾਸ ਹੁੰਦੀ, ਜਿੰਨੇ ਮਹੀਨੇ ਹੀ ਸਾਂਭਾਂਗੇ ਜੀ, ਅਸੀਂ ਕੋਈ ਪੈਸਾ ਨਹੀਂ ਲਵਾਂਗੇ।
ਲਓ ਜੀ, ਬਹੁਤ ਵੱਡੀ ਗੱਲ ਕਹੀ ਆ।
ਹਾਂਜੀ।
ਕਈ ਵਾਰ ਕਿਸੇ ਦੇ ਮਨ 'ਚ ਵਹਿਮ ਰਹਿ ਜਾਂਦਾ ਵੀ ਘੋੜੀ ਰਹੂਗੀ ਜਾਂ ਨਾ ਰਹੂਗੀ ਜਾਂ ਆਪਣਾ ਖਰਚਾ ਹੋ ਗਿਆ, ਤਾਂ ਇਹ ਜਿਹੜੇ ਸ਼ਬਦ ਬੋਲੇ ਗਏ ਆ ਵੀਡੀਓ ਦੇ ਵਿੱਚ, ਇਹ ਤੁਸੀਂ ਸ਼ਾਰਟ ਜਾਂ ਸਕਰੀਨ ਰਿਕਾਰਡ ਕਰਕੇ ਵੀ ਰੱਖ ਲਿਓ, ਉਹਨਾਂ ਤੇ ਪੂਰਾ ਉਤਰਿਆ ਜਾਊਗਾ।
ਹਾਂਜੀ।
ਤੇ ਹਾਂਜੀ ਦੱਸੋ।
ਘੋੜੀ ਬਾਈ ਜੀ, ਘੋੜੀ 'ਚ ਕੋਈ ਨੁਕਸ ਨਾ ਹੋਵੇ ਜੀ, ਅੰਦਰ ਦੀ ਸਾਫ਼ ਹੋਵੇ ਜੀ, ਹਨਾ ਜੀ, ਤੇ ਘੋੜੀ ਸੌ ਪਰਸੈਂਟ ਆਪਾਂ ਗੱਭਣ ਚੈੱਕ ਕਰਵਾ ਕੇ ਦੇਵਾਂਗੇ ਜੀ।
ਹਾਂਜੀ। ਹਾਂਜੀ।
ਬਸ ਘੋੜੀ ਦੇ ਵਿੱਚ ਕੋਈ ਅੰਦਰ ਨਾ ਫਾਲਟ ਹੋਵੇ ਜੀ।
ਚੈੱਕ ਕਰਵਾ ਕੇ ਦਿਓ। ਤੇ ਜਿਹੜਾ ਫੀਸ ਜਿਹਦੀ ਹੋਊਗੀ ਜੀ ਉਹ ਉਹ ਕਿੰਨੀ?
ਫੀਸ ਇਹਦੀ ਇਕੱਤੀ ਹਜ਼ਾਰ ਰੁਪਏ ਰੱਖੀ ਜੀ। ਹਾਂਜੀ, ਜੇ ਕੋਈ ਮੰਨ ਕੇ ਚਲੋ ਵੀ ਉਦਾਂ ਦੀ ਘੋੜੀ ਹੈ ਜਿਹੜੀ ਨਹੀਂ ਰਹਿੰਦੀ ਗੀ ਜੀ, ਹਨਾ ਜੀ, ਆਪਾਂ ਨੂੰ ਕੋਈ ਆਪਣੇ ਕੋਲੇ ਵੀਰ ਛੱਡ ਕੇ ਜਾਂਦਾ ਕੋਈ ਤਿੰਨ ਮਹੀਨੇ ਛੇ ਮਹੀਨੇ, ਜਿੰਨਾ ਟਾਈਮ ਫਿਰ ਮਰਜ਼ੀ ਲੱਗੇ ਜੀ ਨਾ, ਉਸ ਘੋੜੀ ਦੀ ਉਸ ਹਿਸਾਬ ਨਾਲ ਫੀਸ ਹੋਊ।
ਇਕੱਤੀ ਹਜ਼ਾਰ ਰੁਪਏ ਫੀਸ ਰੱਖੀ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਰੇ ਸਰੋਤਿਆਂ ਨੂੰ, ਭਰਾਵਾਂ ਨੂੰ ਜੀ ਆਇਆਂ ਨੇ ਆ, ਸਭ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ।
ਇੱਕ ਬਾਬਾ ਜੀ, ਕੱਲ ਤੁਸੀਂ ਘੋੜਿਆਂ ਦੀ ਸਾਂਭ ਸੰਭਾਲ ਬਾਰੇ ਗੱਲ ਕਰ ਰਹੇ ਸੀ, ਦੇਸੀ ਨੁਸਖਿਆਂ ਬਾਰੇ, ਤੇ ਮਤਲਬ ਜੇ ਕਿਸੇ ਨੂੰ ਕੋਈ ਬਿਮਾਰੀਆਂ ਆਉਂਦੀਆਂ ਨੇ, ਉਹ ਥੋੜਾ ਸਾਡੇ ਨਾਲ ਸਾਂਝਾ ਕਰ ਦਿਓ ਜੀ।
ਹਾਂਜੀ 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 ਹਾਂਜੀ। ਇੱਕ ਤਾਂ ਜੀ ਸੱਜਣੋ, ਕੁੱਲ ਭਰਾ ਨੂੰ ਭਾਵੇਂ ਕੋਈ ਮੱਝਾਂ ਰੱਖਦਾ, ਬੱਕਰੀਆਂ ਰੱਖਦਾ, ਗਾਈਆਂ ਰੱਖਦਾ, ਘੋੜੇ ਘੋੜੀਆਂ ਰੱਖਦਾ, ਸਭ ਨੂੰ ਘਰੇ ਲਾਹਣ ਪਾ ਕੇ ਰੱਖਣੀ ਚਾਹੀਦੀ ਹੈ।
ਹਾਂਜੀ,
ਭਾਵੇਂ ਆਪਾਂ ਇਹ ਨਹੀਂ ਆਂਦੇ ਵੀ ਅਗਲਾ ਸ਼ਰਾਬ ਕੱਢੇ।
ਹਾਂਜੀ।
ਜੇ ਚਲੋ ਕੋਈ ਭਰਾ ਪੀਂਦਾ, ਉਹ ਲਾਹਣ ਕੱਢ ਲੈਂਦਾ, ਉਹ ਡੋਲੇ ਨਾ, ਉਹਨੂੰ ਘਰੇ ਰੱਖੇ, ਉਹ ਜਾਨਵਰਾਂ ਨੂੰ ਮੰਨ ਲਓ ਪਾਵੇ, ਜਿਵੇਂ ਆਪਾਂ ਦਾਣਾ ਪਾਉਣੇ ਆ, ਉਹਦੇ ਵਿੱਚ ਇੱਕ ਲੀਟਰ ਪਾ ਦੇ।
ਹਾਂਜੀ,
ਜਿਵੇਂ ਘੋੜਾ ਘੋੜੀ ਆ, ਉਹਨੂੰ ਇੱਕ ਲੀਟਰ ਚੌਕਰ ਚ ਮਿਲਾ ਕੇ ਦੇ ਦਿਓ ਹਫਤਾ ਲਗਾਤਾਰ।
ਹਾਂਜੀ।
ਫੇਰ ਮਹੀਨਾ ਵੀਹ ਦਿਨ ਟਪਾ ਦਿਓ, ਫੇਰ ਦੇ ਦਿਓ। ਜਾਂ ਮੱਝ ਗਾਂ ਹੈ, ਉਹਨੂੰ ਕੋਈ ਕਿਸੇ ਕਿਸਮ ਦਾ ਰੋਗ ਨਹੀਂ ਲੱਗਦਾ, ਕੋਈ ਬਿਮਾਰ ਨਹੀਂ ਹੁੰਦਾ, ਕੋਈ ਡਾਕਟਰੀ ਇਲਾਜ ਕਰਾਉਣ ਦੀ ਕੋਈ ਲੋੜ ਨਹੀਂ ਗੀ।
ਹਾਂਜੀ।
ਕੋਈ ਅੰਦਰ ਲਾਗ ਫਾਗ ਨਹੀਂ ਲੱਗਦੀ ਉਹਦੇ, ਕੁਛ ਹੀ ਪਾਈ ਜਾਓ, ਸਭ ਕੁਝ ਖਾ ਜੂਗਾ। ਭਾਵੇਂ ਮੰਨ ਲਓ ਵੀ ਹਰਾ ਰੁੱਖ ਵੱਢ ਕੇ ਪਾ ਦਿਓ, ਛਟੀਆਂ ਛੁਟੀਆਂ ਸਭ ਕੁਝ ਚੱਬ ਜੂਗਾ।
ਅੱਛਾ ਜੀ।
ਇੰਨਾ ਅੰਦਰ ਨੂੰ ਸਾਫ਼ ਕਰਦੀ ਹੈ ਜੀ। ਤੇ ਮੰਨ ਲਓ ਵੀ ਕੋਈ ਘੋੜੇ ਨੂੰ, ਘੋੜੀ ਨੂੰ, ਮੱਝ ਗਾਂ ਨੂੰ ਕੋਈ ਤਕਲੀਫ ਨਹੀਂ, ਕੋਈ ਬਿਮਾਰੀ ਨਹੀਂ ਲੱਗਦੀ। ਹਾਂਜੀ, ਤੇ ਬਹੁਤ ਵਧੀਆ ਚੀਜ਼ ਹੈ ਇਹ, ਸਭ ਨਾਲੋਂ ਚੰਗੀ ਚੀਜ਼ ਹੈ। ਤੇ ਬਾਕੀ ਜੀ ਘੋੜੇ ਘੋੜੀ ਨੂੰ ਜਿਹੜਾ ਵੀ ਕੋਈ ਭਰਾ ਰੱਖਦਾ, ਆਪਾਂ ਤਾਂ ਆਖਦੇ ਵੀ ਚੰਗੀ ਸੇਵਾ ਕਰੋ, ਚੰਗਾ ਜਾਨਵਰ ਫਲ ਦਿੰਦਾ, ਵਧੀਆ ਸਾਂਭੋ, ਹਾਂਜੀ, ਪ੍ਰੇਮ ਪਿਆਰ ਨਾਲ ਤੇ ਚੰਗੀ ਲਾਈਨ ਦੇ ਹੋਣ ਘੋੜੇ।
ਚੰਗੀ ਨਸਲ ਹੋਵੇ, ਚੰਗੀ ਲੈਣ ਹੋਵੇ ਜੀ।
ਤੇ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜੇ ਟੱਟੂ ਲਿੱਸੇ ਟੱਟੂ ਰਾਜੀ ਘੋੜੇ।
ਹਾਂਜੀ।
ਤੇ ਜੇ ਘੋੜਾ ਰਾਜੀ ਆ, ਉਹ ਮਾੜਾ ਵੀ ਚੰਗਾ ਲੱਗਦਾ। ਜੇ ਸੋਹਣਾ ਜਦੋਂ ਰਾਜੀ ਸੁੰਦਰ ਹੈ, ਉਹ ਆਪੇ ਹੀ ਸੁੰਦਰ ਲੱਗਣਾ ਉਹਨੇ। ਤੇ ਭਾਵੇਂ ਜਿੱਡਾ ਮਰਜ਼ੀ ਘੋੜਾ ਹੈ, ਜੇ ਉਹ ਆਪਾਂ ਲਿੱਸਾ ਹੀ ਆ ਤੇ ਉਹ ਉਹਨੂੰ ਕੋਈ ਵੇਂਹਦਾ ਹੀ ਨਹੀਂ ਅਗਲਾ ਦਾ ਵੀ ਇਹਦਾ ਯਾਰ ਹਾਂਜੀ ਹੱਡੀਆਂ ਦੀ ਮੁੱਠ ਹੈ, ਇਹਦੇ ਤਾਂ ਪੱਲੇ ਹੀ ਕੁਛ ਨਹੀਂ ਹੈਗਾ।
ਇਹ ਜਾਣਕਾਰੀ ਬਾਬਾ ਜੀ ਦੁਆਰਾ ਦਿੱਤੀ ਗਈ ਹੈ ਜੀ। ਦੇਸੀ ਤਰੀਕੇ ਨਾਲ ਤੁਸੀਂ ਆਪਦੇ ਜਾਨਵਰਾਂ ਦੀ, ਘੋੜੇ ਘੋੜੀਆਂ ਨਹੀਂ, ਜੇ ਕੋਈ ਹੋਰ ਵੀ ਕੋਈ ਪਸ਼ੂ ਆਪਣੇ ਘਰੇ ਹੈਗੇ ਆ ਤਾਂ ਉਹਨਾਂ ਦਾ ਕੋਈ ਦਰਦ ਵਗੈਰਾ ਹੁੰਦੇ ਆ ਜਾਂ ਹੱਡੀਆਂ ਦੀ ਕੋਈ ਪ੍ਰੋਬਲਮ ਆ, ਤਾਂ ਇਹ ਚੀਜ਼ਾਂ ਦਾ ਨੁਸਖੇ ਵਰਤ ਕੇ ਤੁਸੀਂ ਉਹਨਾਂ ਦੀ ਸਿਹਤ ਠੀਕ ਕਰ ਸਕਦੇ ਹੋ।
ਹਾਂਜੀ ਹਾਂਜੀ
ਤੇ ਜ਼ਿਆਦਾ ਡਿਟੇਲ ਲਈ ਤੁਸੀਂ ਇਹਨਾਂ ਬਾਬਾ ਜੀ ਦੇ ਨੰਬਰ ਤੇ ਜਾਂ ਇਹਨਾਂ ਦਾ ਬਾਈ ਜਿਹੜਾ ਹੈਗਾ ਉੱਥੇ ਸੰਪਰਕ ਕਰ ਸਕਦੇ ਹੋ। ਘੋੜੀਆਂ ਜਿਹੜੀਆਂ ਮੇਟ ਕਰਾਉਣ ਲਈ ਪ੍ਰੋਸੈਸ ਦੱਸਿਆ ਬਾਈ ਨੇ, ਉਹਦੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਕੋਈ ਵੀ ਘੋੜੀ ਡਾਕਟਰਾਂ ਦੀ ਫੇਲ ਕਰੀ ਹੈ, ਅੰਦਰ ਦੀ ਸਾਫ਼ ਹੋਵੇ, ਆਪਣੀ ਗਰੰਟੀ ਹੈ ਜੀ, ਘੋੜੀ ਗੱਭਣ ਕਰਾ ਕੇ ਦੇਵਾਂਗੇ। ਹਾਂਜੀ ਜੇ ਕੋਈ ਜਿਵੇਂ ਬੇਟੇ ਨੇ ਦੱਸਿਆ ਵੀ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਸਾਂਭਣੀ ਹੈ, ਸਾਂਭਾਂਗੇ ਵੀ, ਉਹਦੀ ਅਲੱਗ ਫੀਸ ਹੋਊਗੀ।
ਹਾਂਜੀ।
ਹਾਂਜੀ, ਤੇ ਗਰੰਟੀ ਨਾਲ ਗੱਭਣ ਕਰਾ ਕੇ ਦੇਵਾਂਗੇ। ਅੰਦਰ ਦੀ ਸਾਫ਼ ਹੋਵੇ, ਪਾਕ ਪੂਕ ਨਾ ਹੋਵੇ ਅੰਦਰ, ਜਾਂ ਕੋਈ ਹੋਰ ਰਸੌਲੀ ਵਗੈਰਾ ਨਾ ਹੋਵੇ, ਕੋਈ ਇਹੋ ਜਿਹੀ ਗੱਲ। ਤੇ ਜਿਹੜੇ ਡਾਕਟਰਾਂ ਦੇ ਵੀ ਇਹਦਾ ਗੱਭਣ ਹੀ ਨਹੀਂ ਰਹਿੰਦੀ, ਆਪਾਂ ਗਰੰਟੀ ਨਾਲ। ਅੱਗੇ ਕਈ ਘੋੜੀਆਂ ਆੜੀਆਂ ਡਾਕਟਰਾਂ ਦੇ ਜਵਾਬ ਦਿੱਤੇ, ਕਈ ਘੋੜਿਆਂ ਵਾਲਿਆਂ ਭਰਾਵਾਂ ਨੇ ਵੀ ਆਖਿਆ ਵੀ ਇਹ ਤਾਂ ਗੱਭਣਾਂ ਨਹੀਂ ਰਹਿੰਦੀਆਂ। ਤੇ ਆਪਾਂ ਜੀ ਇੱਕ ਇੱਕ ਜੰਪ ਤੇ ਘੋੜੀਆਂ ਸਵਾਈਆਂ ਜੀ।
ਠੀਕ ਹੈ ਜੀ।
ਹਾਂਜੀ।
ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ ਜੀ।
ਲਿੱਸੇ ਟੱਟੂ ਰਾਜੀ ਘੋੜੇ, ਤੇ ਜੇ ਘੋੜਾ ਰਾਜੀ ਆ ਉਹ ਮਾੜਾ ਵੀ ਚੰਗਾ ਲੱਗਦਾ, ਜੇ ਸੋਹਣਾ ਜਦੋਂ ਰਾਜੀ ਸੁੰਦਰ ਹੈ।
ਹਾਂਜੀ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਪੇਂਡੂ ਭੁੱਲਰ ਤੇ। ਤਲਵੰਡੀ ਸਾਬੋ ਘੋੜੀਆਂ ਦਾ ਘੋੜਿਆਂ ਦਾ ਪੰਜਵਾਂ ਮੇਲਾ ਚੱਲ ਰਿਹਾ ਇਸ ਵਾਰ, ਤੇ ਹਰ ਵਾਰ ਦੀ ਤਰ੍ਹਾਂ ਇਕੱਠ ਵੱਧਦਾ ਜਾ ਰਿਹਾ ਦਿਨੋਂ ਦਿਨ। ਤੇ ਜਿਹੜੇ ਘੋੜਾ ਪਾਲਕ ਨੇ ਉਹ ਆਪਣੇ ਆਪਣੇ ਘੋੜੇ ਘੋੜੀਆਂ ਇੱਥੇ ਲੈ ਕੇ ਆਉਂਦੇ ਨੇ, ਉਹਨਾਂ ਦੀ ਨੁਮਾਇਸ਼ ਕਰਦੇ ਨੇ ਤੇ ਲੋਕਾਂ ਦੇ ਸਾਹਮਣੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਂਦੀ ਹੈ ਆਪਣੇ ਚੰਗਾ ਉਹਨਾਂ ਦਾ ਜਿਹੜਾ ਅਹ ਪ੍ਰਦਰਸ਼ਨ ਆ ਉਹ ਲਿਆਉਣ ਦੀ। ਤੇ ਉਸੇ ਲੜੀ ਦੇ ਵਿੱਚ ਇੱਕ ਹੋਰ ਘੋੜਾ ਪਿੱਛੇ ਆਪਣੇ ਦਿਖਾਈ ਦੇ ਰਿਹਾ ਹੈਗਾ, ਉਹਦੀ ਆਪਾਂ ਡਿਟੇਲ ਕਿਹੜਾ ਸਟੱਡ ਫਾਰਮ ਆ ਉਹ ਜਾਣਕਾਰੀ ਸਾਂਝੀ ਕਰਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ।
ਆਪਣਾ ਸਟੱਡ ਫਾਰਮ ਦਾ ਤੇ ਆਪਣਾ ਪਿੰਡ ਜਿਹੜਾ ਉਹ ਨਾਮ ਦੱਸੋ ਜੀ। ਆਪਣਾ ਵੀ ਨਾਮ ਦੱਸ ਦਿਓ।
ਆਪਣਾ ਬਾਬਾ ਹੀਰਾ ਸਟੱਡ ਫਾਰਮ ਹੈ ਜੀ, ਤੇ ਬਾਪੂ ਜੀ ਦਾ ਨਾਮ ਆਪਣੇ ਬਾਬਾ ਹੀਰਾ ਜੀ।
ਹਾਂਜੀ। ਹਾਂਜੀ।
ਤੇਰਾਂ ਸਾਲ ਦਲ ਪੰਥ ਚਲਾਏ ਪਹਿਲਾਂ ਇਹਨਾਂ ਨੇ ਜੀ, ਬਾਅਦ ਚ ਸਾਨੂੰ ਹੋ ਗਏ ਜੀ ਪੱਚੀ ਸਾਲ ਲਗਭਗ ਘੋੜੇ ਰੱਖਦਿਆਂ ਨੂੰ।
ਹਾਂਜੀ। ਹਾਂ, ਆਪਣਾ
ਤਲਵੰਡੀ ਸਾਬੋ ਦੇ ਨਾਲ ਪਿੰਡ ਹੈ ਜੀ ਆਪਣਾ, ਸੱਤ ਕਿਲੋਮੀਟਰ ਤੇ ਜਗ੍ਹਾ ਰਾਮ ਤੀਰਥ ਜੀ।
ਜਗ੍ਹਾ ਰਾਮ ਜੀ।
ਹਾਂਜੀ ਬਾਈ ਜੀ।
ਹਾਂਜੀ।
ਤੇ ਇਹ ਘੋੜਾ ਜੀ ਆਪਾਂ ਬੱਚਾ ਲੈ ਕੇ ਪਾਲਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਇਹ ਇਹਦੀ ਮਾਂ ਹੈਗੀ ਜੀ ਮੱਝੂ ਕੇ ਲੈਣ ਦੀ ਨੀਲੀ ਘੋੜੀ ਸੀਗੀ ਜੀ, ਚੌਂਹਠ ਇੰਚ ਹਾਈਟ ਸੀ ਉਹਦੀ ਜੀ।
ਅੱਛਾ ਜੀ। ਹਾਂਜੀ।
ਤੇ ਜਿਹੜਾ ਇਹਦਾ ਬਾਪ ਸੀਗਾ ਜੀ ਉਹ ਹੈਗਾ ਸੂਰਜ ਘੋੜਾ, ਕਾਲੇ ਬਾਈ ਹੋਰਾਂ ਕੋਲੇ ਆ। ਪਹਿਲਾਂ ਬਾਈ ਤੇਜ ਹੋਣੀ ਤੇ ਕਾਲੇ ਹੋਣੀ ਸੀਗੇ ਇਕੱਠੇ, ਹੁਣ ਬਾਈ ਕਾਲੇ ਵਰਗਿਆਂ ਕੋਲੇ ਆ ਉਹ ਸੂਰਜ ਘੋੜਾ, ਠੱਠੀ ਪਿੰਡ ਬਾਈ।
ਅੱਛਾ ਜੀ। ਠੀਕ ਹੈ ਜੀ।
ਦਾਦਾ ਇਹਦਾ ਸੀਗਾ ਜੀ ਮਹਾਰਾਣਾ।
ਅੱਛਾ ਜੀ।
ਹਾਂਜੀ, ਉਹ ਇਹਦੇ ਬਾਪ ਦੀ ਸਤਾਹਠ ਪਲੱਸ ਹਾਈਟ ਹੈ ਜੀ। ਇਹ ਹੁਣ ਪੈਂਹਠ ਪਲੱਸ ਹਾਈਟ ਕਰ ਗਿਆ ਬਾਈ ਜੀ।
ਅੱਛਾ ਜੀ।
ਉਮਰ ਇਹਦੀ ਹੈਗੀ ਹੈ ਜੀ ਤਿੰਨ ਸਾਲ ਤੇ ਚਾਰ ਮਹੀਨੇ ਦੇ ਕਰੀਬ।
ਅੱਛਾ ਜੀ।
ਹਾਂਜੀ।
ਇਹਦਾ ਨਾਮ ਕੀ ਰੱਖਿਆ ਜੀ ਤੁਹਾਡਾ?
ਇਹਦਾ ਨਾਮ ਹੈ ਜੀ ਬੱਗਾ।
ਬੱਗਾ ਜੀ।
ਹਾਂਜੀ।
ਹਾਂਜੀ।
ਇਹ ਹੁਣ ਆਪਾਂ ਸਟੱਡ ਸਰਵਿਸ ਲਈ ਓਪਨ ਕਰਤਾ ਜੀ।
ਅੱਛਾ ਜੀ।
ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਕੋਈ ਘੋੜੀ ਮੰਨ ਕੇ ਚਲੋ ਬਰੀਡਿੰਗ ਕਰਵਾਉਣੀ ਹੋਵੇ ਜੀ, ਮਿਲਾਉਣੀ ਹੋਵੇ, ਸੰਪਰਕ ਕਰ ਸਕਦਾ ਜੀ ਕੋਈ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਤੇ ਇਹਦੇ ਸੰਪਰਕ ਕਰਾਉ- ਕਰਨ ਲਈ ਆਪਣਾ ਇੱਕ ਤਾਂ ਨੰਬਰ ਦੱਸ ਦਿਓ ਜੀ, ਅਗਲਾ ਸਵਾਲ ਫਿਰ ਪੁੱਛ ਮੈਂ।
ਹਾਂਜੀ, ਇਹਦਾ ਨੰਬਰ ਹੈ ਚੁਰਾਨਵੇਂ ਛੇ ਬੱਤੀ ਜੀ ਸਤਾਨਵੇਂ ਨੌ ਸੌ ਅਠੱਤੀ ਜੀ।
ਨੰਬਰ ਦੱਸ ਦਿਓ ਆਪਣਾ। ਤੇ ਜੇਕਰ ਕਿਸੇ ਨੇ ਸੰਪਰਕ ਕਰਿਆ ਜੀ ਤੇ ਉਹ ਤੁਹਾਡੇ ਕੋਲੇ ਛੱਡ ਕੇ ਜਾਣਾ ਚਾਹੁੰਦਾ ਹੋਵੇ, ਉਹ ਪ੍ਰਬੰਧ ਤੁਹਾਡੇ ਕੋਲ ਹੈਗਾ?
ਹਾਂਜੀ, ਬਿਲਕੁਲ ਬਾਈ ਜੀ, ਜਿੰਨਾ ਚਿਰ ਵੀ ਅਗਲਾ ਰੱਖ- ਛੱਡ ਕੇ ਜਾਣੀ ਚਾਹੁੰਦਾ ਹੈ, ਚਾਹੇ ਸਾਡੇ ਕੰਨੀਓਂ ਅਗਲਾ ਬੰਦਾ ਚੈੱਕ ਕਰਵਾ ਕੇ ਲਿਜਾ ਸਕਦਾ ਜੀ।
ਅੱਛਾ ਜੀ।
ਤਿੰਨ ਮਹੀਨਿਆਂ ਬਾਅਦ, ਚਾਰ ਬਾਅਦ, ਠੀਕ ਹੈ ਜੀ, ਉਹਦੀ ਉਸ ਹਿਸਾਬ ਨਾਲ ਫੀਸ ਹੋਊਗੀ ਜੀ।
ਹਾਂਜੀ।
ਤੇ ਜੇ ਕਿਸੇ ਨੇ ਕੋਈ ਇੱਕ ਦੋ ਦਿਨ ਛੱਡ ਕੇ ਜਾਣੀ ਹੈ ਜੀ, ਕੋਈ ਗੱਲ ਨਹੀਂ ਜੀ, ਆਪਾਂ ਘੋੜਾ ਛੱਡ ਕੇ ਉਸ ਤੋਂ ਬਾਅਦ ਘੋੜੀ ਲਿਜਾ ਸਕਦਾ ਅਗਲਾ।
ਹਾਂਜੀ,
ਜੇ ਅਗਲਾ ਇਹ ਕਹਿੰਦਾ ਜੀ ਵੀ ਸਾਡੀ ਘੋੜੀ ਗੱਭਣ ਰਹਿੰਦੀ ਨਹੀਂ, ਤੇ ਫਿਰ ਆਪਾਂ ਜੀ ਤਿੰਨ ਮਹੀਨੇ ਚਾਰ ਮਹੀਨੇ ਜਿੰਨਾ ਚਿਰ ਚੈੱਕ ਪਾਸ ਨਹੀਂ ਹੁੰਦੀ ਜੀ, ਉਹਨਾਂ ਚਿਰ ਆਪਾਂ ਅਗਲੇ ਦੀ ਘੋੜੀ ਸਾਂਭਾਂਗੇ ਜੀ।
ਹਾਂਜੀ, ਹਾਂਜੀ, ਹਾਂਜੀ।
ਚੈੱਕ ਪਾਸ ਹੋ ਗਈ ਫਿਰ ਆਪਾਂ ਫੀਸ ਲਵਾਂਗੇ ਜੀ।
ਅੱਛਾ ਜੀ।
ਠੀਕ ਹੈ ਜੀ, ਜੇ ਘੋੜੀ ਨਹੀਂ ਚੈੱਕ ਪਾਸ ਹੁੰਦੀ, ਜਿੰਨੇ ਮਹੀਨੇ ਹੀ ਸਾਂਭਾਂਗੇ ਜੀ, ਅਸੀਂ ਕੋਈ ਪੈਸਾ ਨਹੀਂ ਲੈਂਦੇ।
ਲਓ ਜੀ, ਬਹੁਤ ਵੱਡੀ ਗੱਲ ਕਹੀ ਆ।
ਹਾਂਜੀ।
ਕਈ ਵਾਰ ਕਿਸੇ ਦੇ ਮਨ 'ਚ ਵਹਿਮ ਰਹਿ ਜਾਂਦਾ ਵੀ ਘੋੜੀ ਰਹੂਗੀ ਜਾਂ ਨਾ ਰਹੂਗੀ ਜਾਂ ਆਪਣਾ ਖਰਚਾ ਹੋ ਗਿਆ, ਤਾਂ ਇਹ ਜਿਹੜੇ ਸ਼ਬਦ ਬੋਲੇ ਗਏ ਆ ਵੀਡੀਓ ਦੇ ਵਿੱਚ, ਇਹ ਤੁਸੀਂ ਸਕਰੀਨਸ਼ਾਟ ਜਾਂ ਸਕਰੀਨ ਰਿਕਾਰਡ ਕਰਕੇ ਵੀ ਰੱਖ ਲਿਓ, ਉਹਨਾਂ ਦੇ ਪੂਰਾ ਉਤਰਿਆ ਜਾਊਗਾ। ਤੇ ਹਾਂਜੀ ਦੱਸੋ।
ਘੋੜੀ ਬਾਈ ਜੀ, ਘੋੜੀ 'ਚ ਕੋਈ ਨੁਕਸ ਨਾ ਹੋਵੇ ਜੀ, ਅੰਦਰ ਦੀ ਸਾਫ਼ ਹੋਵੇ ਜੀ, ਹਨਾ ਜੀ, ਤੇ ਘੋੜੀ ਸੌ ਪਰਸੈਂਟ ਆਪਾਂ ਗੱਭਣ ਚੈੱਕ ਕਰਵਾ ਕੇ ਦੇਵਾਂਗੇ ਜੀ।
ਹਾਂਜੀ। ਹਾਂਜੀ।
ਬਾ ਘੋੜੀ ਦੇ ਵਿੱਚ ਕੋਈ ਅੰਦਰ ਨਾ ਫਾਲਟ ਹੋਵੇ ਜੀ।
ਚੈੱਕ ਕਰਵਾ ਕੇ ਦਿਓ। ਤੇ ਜਿਹੜਾ ਫੀਸ ਜਿਹਦੀ ਹੋਊਗੀ ਜੀ, ਉਹ ਉਹ ਕਿੰਨੀ?
ਫੀਸ ਇਹਦੀ ਇਕੱਤੀ ਹਜ਼ਾਰ ਰੁਪਏ ਰੱਖੀ ਜੀ।
ਇਕੱਤੀ ਹਜ਼ਾਰ ਰੁਪਏ ਫੀਸ ਰੱਖੀ ਹੈ।
ਹਾਂਜੀ, ਜੇ ਕੋਈ ਮੰਨ ਕੇ ਚਲੋ ਵੀ ਉਦਾਂ ਦੀ ਘੋੜੀ ਹੈ ਜਿਹੜੀ ਨਹੀਂ ਰਹਿੰਦੀ ਗੀ ਜੀ, ਹਨਾ ਜੀ, ਆਪਾਂ ਨੂੰ ਕੋਈ ਆਪਣੇ ਕੋਲੇ ਵੀਰ ਛੱਡ ਕੇ ਜਾਂਦਾ ਕੋਈ ਤਿੰਨ ਮਹੀਨੇ ਛੇ ਮਹੀਨੇ, ਜਿੰਨਾ ਟਾਈਮ ਫਿਰ ਮਰਜ਼ੀ ਲੱਗੇ ਜੀ ਨਾ, ਉਸ ਘੋੜੀ ਦੀ ਉਸ ਹਿਸਾਬ ਨਾਲ ਫੀਸ ਹੋਊ।
ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ
ਸਾਰੇ ਸਰੋਤਿਆਂ ਨੂੰ, ਭਰਾਵਾਂ ਨੂੰ ਜੀ ਆਇਆਂ ਨੇ ਆ, ਸਭ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ।
ਇੱਕ ਬਾਬਾ ਜੀ, ਕੱਲ ਤੁਸੀਂ ਘੋੜਿਆਂ ਦੀ ਸਾਂਭ ਸੰਭਾਲ ਬਾਰੇ ਗੱਲ ਕਰ ਰਹੇ ਸੀ, ਦੇਸੀ ਨੁਸਖਿਆਂ ਬਾਰੇ, ਤੇ ਮਤਲਬ ਜੇ ਕਿਸੇ ਨੂੰ ਕੋਈ ਬਿਮਾਰੀਆਂ ਆਉਂਦੀਆਂ ਨੇ, ਉਹ ਥੋੜਾ ਜਿਹਾ ਸਾਡੇ ਨਾਲ ਸਾਂਝਾ ਕਰ ਦਿਓ ਜੀ।
ਹਾਂਜੀ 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 ਹਾਂ ਹਾਂਜੀ। ਇੱਕ ਤਾਂ ਜੀ ਸੱਜਣੋ, ਕੁੱਲ ਭਰਾ ਨੂੰ ਭਾਵੇਂ ਕੋਈ ਮੱਝਾਂ ਰੱਖਦਾ, ਬੱਕਰੀਆਂ ਰੱਖਦਾ, ਗਾਈਆਂ ਰੱਖਦਾ, ਘੋੜੇ ਘੋੜੀਆਂ ਰੱਖਦਾ, ਸਭ ਨੂੰ ਘਰੇ ਲਾਹਣ ਪਾ ਕੇ ਰੱਖਣੀ ਚਾਹੀਦੀ ਹੈ।
ਹਾਂਜੀ।
ਭਾਵੇਂ ਆਪਾਂ ਇਹ ਨਹੀਂ ਆਂਦੇ ਵੀ ਅਗਲਾ ਸ਼ਰਾਬ ਕੱਢੇ,
ਹਾਂਜੀ।
ਜੇ ਚਲੋ ਕੋਈ ਭਰਾ ਪੀਂਦਾ, ਉਹ ਲਾਹਣ ਕੱਢ ਲੈਂਦਾ, ਉਹ ਡੋਲੇ ਨਾ, ਉਹਨੂੰ ਘਰੇ ਰੱਖੇ, ਉਹ ਜਾਨਵਰਾਂ ਨੂੰ ਮੰਨ ਲਓ ਪਾਵੇ, ਜਿਵੇਂ ਆਪਾਂ ਦਾਣਾ ਪਾਉਣੇ ਆ ਉਹਦੇ ਵਿੱਚ ਇੱਕ ਲੀਟਰ ਪਾ ਦੇ, ਜਿਵੇਂ ਘੋੜਾ ਘੋੜੀ ਆ ਉਹਨੂੰ ਇੱਕ ਲੀਟਰ ਚੌਕਰ ਚ ਮਿਲਾ ਕੇ ਦੇ ਦਿਓ ਹਫਤਾ ਲਗਾਤਾਰ, ਫੇਰ ਮਹੀਨਾ ਵੀਹ ਦਿਨ ਟਪਾ ਦਿਓ, ਫੇਰ ਦੇ ਦਿਓ।
ਹਾਂਜੀ। ਹਾਂਜੀ।
ਜਾਂ ਮੱਝ ਗਾਂ ਹੈ, ਉਹਨੂੰ ਕੋਈ ਕਿਸੇ ਕਿਸਮ ਦਾ ਰੋਗ ਨਹੀਂ ਲੱਗਦਾ, ਕੋਈ ਬਿਮਾਰ ਨਹੀਂ ਹੁੰਦਾ, ਕੋਈ ਡਾਕਟਰੀ ਇਲਾਜ ਕਰਾਉਣ ਦੀ ਕੋਈ ਲੋੜ ਨਹੀਂ ਗੀ, ਕੋਈ ਅੰਦਰ ਲਾਗ ਫਾਗ ਨਹੀਂ ਲੱਗਦੀ ਉਹਦੇ, ਕੁਛ ਹੀ ਪਾਈ ਜਾਓ ਸਭ ਕੁਛ ਖਾ ਜੂਗਾ।
ਹਾਂਜੀ।
ਭਾਵੇਂ ਮੰਨ ਲਓ ਵੀ ਹਰਾ ਰੁੱਖ ਵੱਢ ਕੇ ਪਾ ਦਿਓ, ਛਟੀਆਂ ਛੁਟੀਆਂ ਸਭ ਕੁਛ ਚੱਬ ਜੂਗਾ, ਇੰਨਾ ਅੰਦਰ ਨੂੰ ਸਾਫ਼ ਕਰਦੀ ਹੈ ਜੀ।
ਅੱਛਾ ਜੀ।
ਤੇ ਮੰਨ ਲਓ ਵੀ ਕੋਈ ਘੋੜੇ ਨੂੰ, ਘੋੜੀ ਨੂੰ, ਮੱਝ ਗਾਂ ਨੂੰ ਕੋਈ ਤਕਲੀਫ ਨਹੀਂ, ਕੋਈ ਬਿਮਾਰੀ ਨਹੀਂ ਲੱਗਦੀ। ਹਾਂਜੀ, ਤੇ ਬਹੁਤ ਵਧੀਆ ਚੀਜ਼ ਹੈ ਇਹ, ਸਭ ਨਾਲੋਂ ਚੰਗੀ ਚੀਜ਼ ਹੈ। ਤੇ ਬਾਕੀ ਜੀ ਘੋੜੇ ਘੋੜੀ ਨੂੰ ਜਿਹੜਾ ਵੀ ਕੋਈ ਭਰਾ ਰੱਖਦਾ, ਆਪਾਂ ਤਾਂ ਨੇ ਵੀ ਚੰਗੀ ਸੇਵਾ ਕਰੋ, ਚੰਗਾ ਜਾਨਵਰ ਫਲ ਦਿੰਦਾ, ਵਧੀਆ ਸਾਂਭੋ, ਹਾਂਜੀ, ਪ੍ਰੇਮ ਪਿਆਰ ਨਾਲ, ਤੇ ਚੰਗੀ ਲਾਈਨ ਦੇ ਹੋਣ ਘੋੜੇ।
ਚੰਗੀ ਨਸਲ ਹੋਵੇ, ਚੰਗੀ ਲੈਣ ਹੋਵੇ ਜੀ।
ਤੇ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜੇ ਟੱਟੂ ਲਿੱਸੇ ਟੱਟੂ ਰਾਜੀ ਘੋੜੇ, ਤੇ ਜੇ ਘੋੜਾ ਰਾਜੀ ਆ, ਉਹ ਮਾੜਾ ਵੀ ਚੰਗਾ ਲੱਗਦਾ।
ਹਾਂਜੀ।
ਜੇ ਸੋਹਣਾ ਜਦੋਂ ਰਾਜੀ ਸੁੰਦਰ ਹੈ, ਉਹ ਆਪੇ ਹੀ ਸੁੰਦਰ ਲੱਗਣਾ ਉਹਨੇ। ਤੇ ਭਾਵੇਂ ਜਿੱਡਾ ਮਰਜ਼ੀ ਘੋੜਾ ਹੈ, ਜੇ ਉਹ ਆਪਾਂ ਲਿੱਸਾ ਹੀ ਆ ਤੇ ਉਹ ਉਹਨੂੰ ਕੋਈ ਵੇਂਹਦਾ ਹੀ ਨਹੀਂ ਅਗਲਾ ਦਾ ਵੀ ਇਹਦਾ ਯਾਰ ਹਾਂਜੀ ਹੱਡੀਆਂ ਦੀ ਮੁੱਠ ਹੈ, ਇਹਦੇ ਤਾਂ ਪੱਲੇ ਹੀ ਕੁਛ ਨਹੀਂ ਹੈਗਾ।
ਇਹ ਜਾਣਕਾਰੀ ਬਾਬਾ ਜੀ ਦੁਆਰਾ ਦਿੱਤੀ ਗਈ ਹੈ ਜੀ। ਦੇਸੀ ਤਰੀਕੇ ਨਾਲ ਤੁਸੀਂ ਆਪਦੇ ਜਾਨਵਰਾਂ ਦੀ, ਘੋੜੇ ਘੋੜੀਆਂ ਨਹੀਂ, ਜੇ ਕੋਈ ਹੋਰ ਵੀ ਕੋਈ ਪਸ਼ੂ ਆਪਣੇ ਘਰੇ ਹੈਗੇ ਆ ਤਾਂ ਉਹਨਾਂ ਦਾ ਕੋਈ ਦਰਦ ਵਗੈਰਾ ਹੁੰਦੇ ਆ ਜਾਂ ਹੱਡੀਆਂ ਦੀ ਕੋਈ ਪ੍ਰੋਬਲਮ ਆ, ਤਾਂ ਇਹ ਚੀਜ਼ਾਂ ਦਾ ਨੁਸਖੇ ਵਰਤ ਕੇ ਤੁਸੀਂ ਉਹਨਾਂ ਦੀ ਸਿਹਤ ਠੀਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਜ਼ਿਆਦਾ ਡਿਟੇਲ ਲਈ ਤੁਸੀਂ ਇਹਨਾਂ ਬਾਬਾ ਜੀ ਦੇ ਨੰਬਰ ਤੇ ਜਾਂ ਇਹਨਾਂ ਦਾ ਬਾਈ ਜਿਹੜਾ ਹੈਗਾ ਉੱਥੇ ਸੰਪਰਕ ਕਰ ਸਕਦੇ ਹੋ। ਘੋੜੀਆਂ ਜਿਹੜੀਆਂ ਮੇਟ ਕਰਾਉਣ ਲਈ ਪ੍ਰੋਸੈਸ ਦੱਸਿਆ ਬਾਈ ਨੇ, ਉਹਦੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਕੋਈ ਵੀ ਘੋੜੀ ਡਾਕਟਰਾਂ ਦੀ ਫੇਲ ਕਰੀ ਹੈ, ਅੰਦਰ ਦੀ ਸਾਫ਼ ਹੋਵੇ, ਆਪਣੀ ਗਰੰਟੀ ਹੈ ਜੀ, ਘੋੜੀ ਗੱਭਣ ਕਰਾ ਕੇ ਦੇਵਾਂਗੇ। ਹਾਂਜੀ, ਜੇ ਕੋਈ ਜਿਵੇਂ ਬੇਟੇ ਨੇ ਦੱਸਿਆ ਵੀ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਸਾਂਭਣੀ ਹੈ, ਸਾਂਭਾ ਵੀ, ਉਹਦੀ ਅਲੱਗ ਫੀਸ ਹੋਊਗੀ।
ਹਾਂਜੀ।
ਹਾਂਜੀ, ਤੇ ਗਰੰਟੀ ਨਾਲ ਗੱਭਣ ਕਰਾ ਕੇ ਦੇਵਾਂਗੇ।
ਹੂੰ
ਅੰਦਰ ਦੀ ਸਾਫ਼ ਹੋਵੇ, ਪਾਕ ਫੂਕ ਨਾ ਹੋਵੇ ਅੰਦਰ ਜਾਂ ਕੋਈ ਹੋਰ ਰਸੌਲੀ ਵਗੈਰਾ ਨਾ ਹੋਵੇ, ਕੋਈ ਇਹੋ ਜਿਹੀ ਗੱਲ। ਤੇ ਜਿਹੜੇ ਡਾਕਟਰਾਂ ਦੇ ਵੀ ਇਹ ਤਾਂ ਗੱਭਣ ਹੀ ਨਹੀਂ ਰਹਿੰਦੀ, ਆਪਾਂ ਗਰੰਟੀ ਨਾਲ। ਅੱਗੇ ਕਈ ਘੋੜੀਆਂ ਆੜੀਆਂ ਡਾਕਟਰਾਂ ਦੇ ਜਵਾਬ ਦਿੱਤੇ, ਕਈ ਘੋੜਿਆਂ ਵਾਲਿਆਂ ਭਰਾਵਾਂ ਨੇ ਵੀ ਆਖਿਆ ਵੀ ਇਹ ਤਾਂ ਗੱਭਣਾਂ ਨਹੀਂ ਰਹਿੰਦੀਆਂ। ਤੇ ਆਪਾਂ ਜੀ ਇੱਕ ਇੱਕ ਜੰਪ ਤੇ ਘੋੜੀਆਂ ਸਵਾਈਆਂ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ ਜੀ।
ਲਿੱਸੇ ਟੱਟੂ ਰਾਜੀ ਘੋੜੇ, ਤੇ ਜੇ ਘੋੜਾ ਰਾਜੀ ਆ, ਉਹ ਮਾੜਾ ਵੀ ਚੰਗਾ ਲੱਗਦਾ।
ਹਾਂਜੀ
ਜੇ ਸੋਹਣਾ ਜਦੋਂ ਰਾਜੀ ਸੁੰਦਰ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਪੇਂਡੂ ਭੁੱਲਰ ਤੇ। ਤਲਵੰਡੀ ਸਾਬੋ ਘੋੜੀਆਂ ਦਾ ਘੋੜਿਆਂ ਦਾ ਪੰਜਵਾਂ ਮੇਲਾ ਚੱਲ ਰਿਹਾ ਇਸ ਵਾਰ, ਤੇ ਹਰ ਵਾਰ ਦੀ ਤਰ੍ਹਾਂ ਇਕੱਠ ਵੱਧਦਾ ਜਾ ਰਿਹਾ ਦਿਨੋਂ ਦਿਨ। ਤੇ ਜਿਹੜੇ ਘੋੜਾ ਪਾਲਕ ਨੇ ਉਹ ਆਪਣੇ ਆਪਣੇ ਘੋੜੇ ਘੋੜੀਆਂ ਇੱਥੇ ਲੈ ਕੇ ਆਉਂਦੇ ਨੇ, ਉਹਨਾਂ ਦੀ ਨੁਮਾਇਸ਼ ਕਰਦੇ ਨੇ ਤੇ ਲੋਕਾਂ ਦੇ ਸਾਹਮਣੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਂਦੀ ਹੈ ਆਪਣੇ ਚੰਗਾ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਆ ਉਹ ਲਿਆਉਣ ਦੀ। ਤੇ ਉਸੇ ਲੜੀ ਦੇ ਵਿੱਚ ਇੱਕ ਹੋਰ ਘੋੜਾ ਪਿੱਛੇ ਆਪਣੇ ਦਿਖਾਈ ਦੇ ਰਿਹਾ ਹੈਗਾ, ਉਹਦੀ ਆਪਾਂ ਡਿਟੇਲ, ਕਿਹੜਾ ਸਟੱਡ ਫਾਰਮ ਆ, ਉਹ ਜਾਣਕਾਰੀ ਸਾਂਝੀ ਕਰਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ।
ਆਪਣਾ ਸਟੱਡ ਫਾਰਮ ਦਾ ਤੇ ਆਪਣਾ ਪਿੰਡ ਜਿਹੜਾ ਉਹ ਨਾਮ ਦੱਸੋ ਜੀ। ਆਪਣਾ ਵੀ ਨਾਮ ਦੱਸ ਦਿਓ।
ਆਪਣਾ ਬਾਬਾ ਹੀਰਾ ਸਟੱਡ ਫਾਰਮ ਹੈ ਜੀ, ਤੇ ਬਾਪੂ ਜੀ ਦਾ ਨਾਮ ਆਪਣੇ ਬਾਬਾ ਹੀਰਾ ਜੀ।
ਹਾਂਜੀ। ਹਾਂਜੀ।
ਤੇਰਾਂ ਸਾਲ ਦਲ ਪੰਥ ਚਲਾਏ ਪਹਿਲਾਂ ਇਹਨਾਂ ਨੇ ਜੀ, ਬਾਅਦ ਚ ਸਾਨੂੰ ਹੋ ਗਏ ਜੀ ਪੱਚੀ ਸਾਲ ਲਗਭਗ ਘੋੜੇ ਰੱਖਦਿਆਂ ਨੂੰ।
ਹਾਂਜੀ। ਹਾਂ, ਆਪਣਾ
ਤਲਵੰਡੀ ਸਾਬੋ ਦੇ ਨਾਲ ਪਿੰਡ ਆ ਜੀ ਆਪਣਾ, ਸੱਤ ਕਿਲੋਮੀਟਰ ਤੇ ਜਗ੍ਹਾ ਰਾਮ ਤੀਰਥ।
ਜਗ੍ਹਾ ਰਾਮ ਜੀ।
ਹਾਂਜੀ ਬਾਈ ਜੀ।
ਹਾਂਜੀ।
ਤੇ ਇਹ ਘੋੜਾ ਜੀ ਆਪਾਂ ਬੱਚਾ ਲੈ ਕੇ ਪਾਲਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਇਹ ਇਹਦੀ ਮਾਂ ਹੈਗੀ ਜੀ ਮੱਝੂ ਕੇ ਲੈਣ ਦੀ ਨੀਲੀ ਘੋੜੀ ਸੀਗੀ ਜੀ, ਚੌਂਹਠ ਇੰਚ ਹਾਈਟ ਸੀ ਉਹਦੀ ਜੀ।
ਅੱਛਾ ਜੀ। ਹਾਂਜੀ।
ਤੇ ਜਿਹੜਾ ਇਹਦਾ ਬਾਪ ਸੀਗਾ ਜੀ, ਉਹ ਹੈਗਾ ਸੂਰਜ ਘੋੜਾ, ਕਾਲੇ ਬਾਈ ਹੋਰਾਂ ਕੋਲੇ ਆ। ਪਹਿਲਾਂ ਬਾਈ ਤੇਜ ਹੋਣੀ ਤੇ ਕਾਲੇ ਹੋਣੀ ਸੀਗੇ ਇਕੱਠੇ, ਹੁਣ ਬਾਈ ਕਾਲੇ ਵਰਗਿਆਂ ਕੋਲੇ ਆ ਉਹ ਸੂਰਜ ਘੋੜਾ, ਠੱਠੀ ਪਿੰਡ ਬਾਈ।
ਅੱਛਾ ਜੀ। ਠੀਕ ਹੈ ਜੀ।
ਦਾਦਾ ਇਹਦਾ ਸੀਗਾ ਜੀ ਮਹਾਰਾਣਾ।
ਅੱਛਾ ਜੀ।
ਹਾਂਜੀ, ਉਹ ਇਹਦੇ ਬਾਪ ਦੀ ਸਤਾਹਠ ਪਲੱਸ ਹਾਈਟ ਹੈ ਜੀ। ਇਹ ਹੁਣ ਪੈਂਹਠ ਪਲੱਸ ਹਾਈਟ ਕਰ ਗਿਆ ਬਾਈ ਜੀ।
ਅੱਛਾ ਜੀ।
ਉਮਰ ਇਹਦੀ ਹੈਗੀ ਹੈ ਜੀ ਤਿੰਨ ਸਾਲ ਤੇ ਚਾਰ ਮਹੀਨੇ ਦੇ ਕਰੀਬ।
ਅੱਛਾ ਜੀ।
ਹਾਂਜੀ।
ਇਹਦਾ ਨਾਮ ਕੀ ਰੱਖਿਆ ਜੀ ਇਹਦਾ?
ਇਹਦਾ ਨਾਮ ਹੈ ਜੀ ਬੱਗਾ।
ਬੱਗਾ ਜੀ।
ਹਾਂਜੀ।
ਹਾਂਜੀ।
ਇਹ ਹੁਣ ਆਪਾਂ ਸਟੱਡ ਸਰਵਿਸ ਲਈ ਓਪਨ ਕਰਤਾ ਜੀ।
ਅੱਛਾ ਜੀ।
ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਕੋਈ ਘੋੜੀ ਮੰਨ ਕੇ ਚਲੋ ਬਰੀਡਿੰਗ ਕਰਵਾਉਣੀ ਹੋਵੇ ਜੀ, ਮਿਲਾਉਣੀ ਹੋਵੇ, ਸੰਪਰਕ ਕਰ ਸਕਦਾ ਜੀ ਕੋਈ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਤੇ ਇਹਦੇ ਸੰਪਰਕ ਕਰਾਉ- ਕਰਨ ਲਈ ਆਪਣਾ ਇੱਕ ਤਾਂ ਨੰਬਰ ਦੱਸ ਦਿਓ ਜੀ, ਅਗਲਾ ਸਵਾਲ ਫਿਰ ਪੁੱਛ ਦੇਣਾ।
ਹਾਂਜੀ।
ਨੰਬਰ ਦੱਸ ਦਿਓ ਆਪਣਾ।
ਇਹਦਾ ਨੰਬਰ ਹੈ ਚੁਰਾਨਵੇਂ ਛੇ ਬੱਤੀ ਜੀ, ਸਤਾਨਵੇਂ ਨੌ ਸੌ ਅਠੱਤੀ ਜੀ।
ਤੇ ਜੇਕਰ ਕਿਸੇ ਨੇ ਸੰਪਰਕ ਕਰਿਆ ਜੀ ਤੇ ਉਹ ਤੁਹਾਡੇ ਕੋਲੇ ਛੱਡ ਕੇ ਜਾਣਾ ਚਾਹੁੰਦਾ ਹੋਵੇ, ਉਹ ਪ੍ਰਬੰਧ ਤੁਹਾਡੇ ਕੋਲ ਹੈਗਾ?
ਹਾਂਜੀ। ਬਿਲਕੁਲ ਬਾਈ ਜੀ, ਜਿੰਨਾ ਚਿਰ ਵੀ ਅਗਲਾ ਰੱਖ- ਛੱਡ ਕੇ ਜਾਣੀ ਚਾਹੁੰਦਾ ਹੈ, ਚਾਹੇ ਸਾਡੇ ਕੰਨੀਓ ਅਗਲਾ ਬੰਦਾ ਚੈੱਕ ਕਰਵਾ ਕੇ ਲਿਜਾ ਸਕਦਾ ਜੀ।
ਅੱਛਾ ਜੀ।
ਤਿੰਨ ਮਹੀਨਿਆਂ ਬਾਅਦ, ਚਾਰ ਬਾਅਦ, ਠੀਕ ਹੈ ਜੀ, ਉਹਦੀ ਉਸ ਹਿਸਾਬ ਨਾਲ ਫੀਸ ਹੋਊਗੀ ਜੀ।
ਹਾਂਜੀ।
ਤੇ ਜੇ ਕਿਸੇ ਨੇ ਕੋਈ ਇੱਕ ਦੋ ਛੱਡ ਕੇ ਜਾਣੀ ਹੈ ਜੀ, ਕੋਈ ਗੱਲ ਨਹੀਂ ਜੀ, ਆਪਾਂ ਘੋੜਾ ਛੱਡ ਕੇ ਉਸ ਤੋਂ ਬਾਅਦ ਘੋੜੀ ਲਿਜਾ ਸਕਦਾ ਅਗਲਾ।
ਹਾਂਜੀ।
ਜੇ ਅਗਲਾ ਇਹ ਕਹਿੰਦਾ ਜੀ ਵੀ ਸਾਡੀ ਘੋੜੀ ਗੱਭਣ ਰਹਿੰਦੀ ਨਹੀਂ, ਤੇ ਫਿਰ ਆਪਾਂ ਜੀ ਤਿੰਨ ਮਹੀਨੇ, ਚਾਰ ਮਹੀਨੇ, ਜਿੰਨਾ ਚਿਰ ਚੈੱਕ ਪਾਸ ਨਹੀਂ ਹੁੰਦੀ ਜੀ, ਉਹਨਾਂ ਚਿਰ ਆਪਾਂ ਅਗਲੇ ਦੀ ਘੋੜੀ ਸਾਂਭਾਂਗੇ ਜੀ।
ਹਾਂਜੀ। ਹਾਂਜੀ। ਹਾਂਜੀ।
ਚੈੱਕ ਪਾਸ ਹੋ ਗਈ, ਫਿਰ ਆਪਾਂ ਫੀਸ ਲਵਾਂਗੇ ਜੀ।
ਅੱਛਾ ਜੀ।
ਠੀਕ ਹੈ ਜੀ। ਜੇ ਘੋੜੀ ਨਹੀਂ ਚੈੱਕ ਪਾਸ ਹੁੰਦੀ, ਜਿੰਨੇ ਮਹੀਨੇ ਹੀ ਸਾਂਭਾਂਗੇ ਜੀ, ਅਸੀਂ ਕੋਈ ਪੈਸਾ ਨਹੀਂ ਲੈਂਦੇ।
ਲਓ ਜੀ, ਬਹੁਤ ਵੱਡੀ ਗੱਲ ਕਹੀ ਆ।
ਹਾਂਜੀ।
ਕਈ ਵਾਰ ਕਿਸੇ ਦੇ ਮਨ 'ਚ ਵਹਿਮ ਰਹਿ ਜਾਂਦਾ ਵੀ ਘੋੜੀ ਰਹੂਗੀ ਜਾਂ ਨਾ ਰਹੂਗੀ ਜਾਂ ਆਪਣਾ ਖਰਚਾ ਹੋ ਗਿਆ, ਤਾਂ ਇਹ ਜਿਹੜੇ ਸ਼ਬਦ ਬੋਲੇ ਗਏ ਆ ਵੀਡੀਓ ਦੇ ਵਿੱਚ, ਇਹ ਤੁਸੀਂ ਸਕਰੀਨਸ਼ਾਟ ਜਾਂ ਸਕਰੀਨ ਰਿਕਾਰਡ ਕਰਕੇ ਵੀ ਰੱਖ ਲਿਓ, ਉਹਨਾਂ ਦੇ ਪੂਰਾ ਉਤਰਿਆ ਜਾਊਗਾ। ਤੇ ਹਾਂਜੀ
ਘੋੜੀ ਬਾਈ ਜੀ, ਘੋੜੀ 'ਚ ਕੋਈ ਨੁਕਸ ਨਾ ਹੋਵੇ ਜੀ, ਅੰਦਰ ਦੀ ਸਾਫ਼ ਹੋਵੇ ਜੀ, ਹਨਾ ਜੀ, ਤੇ ਘੋੜੀ ਸੌ ਪਰਸੈਂਟ ਆਪਾਂ ਗੱਭਣ ਚੈੱਕ ਕਰਵਾ ਕੇ ਦੇਵਾਂਗੇ ਜੀ।
ਹਾਂਜੀ। ਹਾਂਜੀ।
ਬਾ ਘੋੜੀ ਦੇ ਵਿੱਚ ਕੋਈ ਅੰਦਰ ਨਾ ਫਾਲਟ ਹੋਵੇ ਜੀ।
ਚੈੱਕ ਕਰਵਾ ਕੇ ਦਿਓ। ਤੇ ਜਿਹੜਾ ਫੀਸ ਜਿਹਦੀ ਹੋਊਗੀ ਜੀ, ਉਹ ਉਹ ਕਿੰਨੀ?
ਫੀਸ ਇਹਦੀ ਇਕੱਤੀ ਹਜ਼ਾਰ ਰੁਪਏ ਰੱਖੀ ਜੀ।
ਇਕੱਤੀ ਹਜ਼ਾਰ ਰੁਪਏ ਫੀਸ ਰੱਖੀ।
ਹਾਂਜੀ। ਜੇ ਕੋਈ ਮੰਨ ਕੇ ਚਲੋ ਵੀ ਉਦਾਂ ਦੀ ਘੋੜੀ ਹੈ ਜਿਹੜੀ ਨਹੀਂ ਰਹਿੰਦੀ ਗੀ ਜੀ, ਹਨਾ ਜੀ, ਆਪਾਂ ਨੂੰ ਕੋਈ ਆਪਣੇ ਕੋਲੇ ਵੀਰ ਛੱਡ ਕੇ ਜਾਂਦਾ ਕੋਈ ਤਿੰਨ ਮਹੀਨੇ, ਛੇ ਮਹੀਨੇ, ਜਿੰਨਾ ਟਾਈਮ ਫਿਰ ਮਰਜ਼ੀ ਲੱਗੇ ਜੀ ਨਾ, ਉਸ ਘੋੜੀ ਦੀ ਉਸ ਹਿਸਾਬ ਨਾਲ ਫੀਸ ਹੋਊ।
ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ
ਸਾਰੇ ਸਰੋਤਿਆਂ ਨੂੰ, ਭਰਾਵਾਂ ਨੂੰ ਜੀ ਆਇਆਂ ਨੇ ਆ, ਸਭ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ।
ਇੱਕ ਬਾਬਾ ਜੀ, ਕੱਲ ਤੁਸੀਂ ਘੋੜਿਆਂ ਦੀ ਸਾਂਭ ਸੰਭਾਲ ਬਾਰੇ ਗੱਲ ਕਰ ਰਹੇ ਸੀ, ਦੇਸੀ ਨੁਸਖਿਆਂ ਬਾਰੇ,
ਹਾਂਜੀ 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 ਹਾਂ ਹਾਂਜੀ।
ਤੇ ਬਾਕੀ ਜੇ ਕਿਸੇ ਨੂੰ ਕੋਈ ਬਿਮਾਰੀਆਂ ਆਉਂਦੀਆਂ ਨੇ, ਉਹ ਥੋੜਾ ਸਾਡੇ ਨਾਲ ਸਾਂਝਾ ਕਰ ਦਿਓ ਜੀ।
ਇੱਕ ਤਾਂ ਜੀ ਸੱਜਣੋ, ਕੁੱਲ ਭਰਾ ਨੂੰ ਭਾਵੇਂ ਕੋਈ ਮੱਝਾਂ ਰੱਖਦਾ, ਬੱਕਰੀਆਂ ਰੱਖਦਾ, ਗਾਈਆਂ ਰੱਖਦਾ, ਘੋੜੇ ਘੋੜੀਆਂ ਰੱਖਦਾ, ਸਭ ਨੂੰ ਘਰੇ ਲਾਹਣ ਪਾ ਕੇ ਰੱਖਣੀ ਚਾਹੀਦੀ ਹੈ, ਭਾਵੇਂ ਆਪਾਂ ਇਹ ਨਹੀਂ ਆਂਦੇ ਵੀ ਅਗਲਾ ਸ਼ਰਾਬ ਕੱਢੇ।
ਹਾਂਜੀ। ਹਾਂਜੀ।
ਜੇ ਚਲੋ ਕੋਈ ਭਰਾ ਪੀਂਦਾ, ਉਹ ਲਾਹਣ ਕੱਢ ਲੈਂਦਾ, ਉਹ ਡੋਲੇ ਨਾ, ਉਹਨੂੰ ਘਰੇ ਰੱਖੇ, ਉਹ ਜਾਨਵਰਾਂ ਨੂੰ ਮੰਨ ਲਓ ਪਾਵੇ, ਜਿਵੇਂ ਆਪਾਂ ਦਾਣਾ ਪਾਉਣੇ ਆ, ਉਹਦੇ ਵਿੱਚ ਇੱਕ ਲੀਟਰ ਪਾ ਦੇ, ਜਿਵੇਂ ਘੋੜਾ ਘੋੜੀ ਆ ਉਹਨੂੰ ਇੱਕ ਲੀਟਰ ਚੌਕਰ ਚ ਮਿਲਾ ਕੇ ਦੇ ਦਿਓ ਹਫਤਾ ਲਗਾਤਾਰ, ਫੇਰ ਮਹੀਨਾ ਵੀਹ ਦਿਨ ਟਪਾ ਦਿਓ, ਫੇਰ ਦੇ ਦਿਓ।
ਹਾਂਜੀ। ਹਾਂਜੀ।
ਜਾਂ ਮੱਝ ਗਾਂ ਹੈ, ਉਹਨੂੰ ਕੋਈ ਕਿਸੇ ਕਿਸਮ ਦਾ ਰੋਗ ਨਹੀਂ ਲੱਗਦਾ, ਕੋਈ ਬਿਮਾਰ ਨਹੀਂ ਹੁੰਦਾ, ਕੋਈ ਡਾਕਟਰੀ ਇਲਾਜ ਕਰਾਉਣ ਦੀ ਕੋਈ ਲੋੜ ਨਹੀਂ ਗੀ, ਕੋਈ ਅੰਦਰ ਲਾਗ ਫਾਗ ਨਹੀਂ ਲੱਗਦੀ ਉਹਦੇ, ਕੁਛ ਹੀ ਪਾਈ ਜਾਓ ਸਭ ਕੁਛ ਖਾ ਜੂਗਾ।
ਹਾਂਜੀ।
ਭਾਵੇਂ ਮੰਨ ਲਓ ਵੀ ਹਰਾ ਰੁੱਖ ਵੱਢ ਕੇ ਪਾ ਦਿਓ, ਛਟੀਆਂ ਛੁਟੀਆਂ ਸਭ ਕੁਛ ਚੱਬ ਜੂਗਾ, ਇੰਨਾ ਅੰਦਰ ਨੂੰ ਸਾਫ਼ ਕਰਦੀ ਹੈ ਜੀ।
ਅੱਛਾ ਜੀ।
ਤੇ ਮੰਨ ਲਓ ਵੀ ਕੋਈ ਘੋੜੇ ਨੂੰ, ਘੋੜੀ ਨੂੰ, ਮੱਝ ਗਾਂ ਨੂੰ ਕੋਈ ਤਕਲੀਫ ਨਹੀਂ, ਕੋਈ ਬਿਮਾਰੀ ਨਹੀਂ ਲੱਗਦੀ। ਹਾਂਜੀ, ਤੇ ਬਹੁਤ ਵਧੀਆ ਚੀਜ਼ ਹੈ ਇਹ, ਸਭ ਨਾਲੋਂ ਚੰਗੀ ਚੀਜ਼ ਹੈ। ਤੇ ਬਾਕੀ ਜੀ ਘੋੜੇ ਘੋੜੀ ਨੂੰ ਜਿਹੜਾ ਵੀ ਕੋਈ ਭਰਾ ਰੱਖਦਾ, ਆਪਾਂ ਤਾਂ ਆਨੇ ਵੀ ਚੰਗੀ ਸੇਵਾ ਕਰੋ, ਚੰਗਾ ਜਾਨਵਰ ਪਾਲਦੇ ਪ੍ਰੇਮ ਪਿਆਰ ਨਾਲ ਜਾਂ ਚੰਗੀ ਲਾਈਨ ਦੇ ਹੋਣ।
ਚੰਗੀ ਨਸਲ ਹੋਵੇ, ਚੰਗੀ ਲੈਣ ਹੋਵੇ ਜੀ।
ਤੇ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜੇ ਟੱਟੂ ਲਿੱਸੇ ਟੱਟੂ ਰਾਜੀ ਘੋੜੇ, ਤੇ ਜੇ ਘੋੜਾ ਰਾਜੀ ਆ ਉਹ ਮਾੜਾ ਵੀ ਚੰਗਾ ਲੱਗਦਾ।
ਹਾਂਜੀ।
ਜੇ ਸੋਹਣਾ ਜਦੋਂ ਰਾਜੀ ਸੁੰਦਰ ਹੈ, ਉਹ ਆਪੇ ਹੀ ਸੁੰਦਰ ਲੱਗਣਾ ਉਹਨੇ। ਤੇ ਭਾਵੇਂ ਜਿੱਡਾ ਮਰਜ਼ੀ ਘੋੜਾ ਹੈ, ਜੇ ਉਹ ਆਪਾਂ ਲਿੱਸਾ ਹੀ ਆ ਤੇ ਉਹ ਉਹਨੂੰ ਕੋਈ ਵੇਂਹਦਾ ਹੀ ਨਹੀਂ ਅਗਲਾ ਦਾ ਵੀ ਇਹਦਾ ਯਾਰ ਹਾਂਜੀ ਹੱਡੀਆਂ ਦੀ ਮੁੱਠ ਹੈ, ਇਹਦੇ ਤਾਂ ਪੱਲੇ ਹੀ ਕੁਛ ਨਹੀਂ ਹੈਗਾ।
ਇਹ ਜਾਣਕਾਰੀ ਬਾਬਾ ਜੀ ਦੁਆਰਾ ਦਿੱਤੀ ਗਈ ਹੈ ਜੀ। ਦੇਸੀ ਤਰੀਕੇ ਨਾਲ ਤੁਸੀਂ ਆਪਦੇ ਜਾਨਵਰਾਂ ਦੀ, ਘੋੜੇ ਘੋੜੀਆਂ ਨਹੀਂ, ਜੇ ਕੋਈ ਹੋਰ ਵੀ ਕੋਈ ਪਸ਼ੂ ਆਪਣੇ ਘਰੇ ਹੈਗੇ ਆ ਤਾਂ ਉਹਨਾਂ ਦਾ ਕੋਈ ਦਰਦ ਵਗੈਰਾ ਹੁੰਦੇ ਆ ਜਾਂ ਹੱਡੀਆਂ ਦੀ ਕੋਈ ਪ੍ਰੋਬਲਮ ਆ, ਤਾਂ ਇਹ ਚੀਜ਼ਾਂ ਦਾ ਨੁਸਖੇ ਵਰਤ ਕੇ ਤੁਸੀਂ ਉਹਨਾਂ ਦੀ ਸਿਹਤ ਠੀਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਜ਼ਿਆਦਾ ਡਿਟੇਲ ਲਈ ਤੁਸੀਂ ਇਹਨਾਂ ਬਾਬਾ ਜੀ ਦੇ ਨੰਬਰ ਤੇ ਜਾਂ ਇਹਨਾਂ ਦਾ ਬਾਈ ਜਿਹੜਾ ਹੈਗਾ ਉੱਥੇ ਸੰਪਰਕ ਕਰ ਸਕਦੇ ਹੋ। ਘੋੜੀਆਂ ਜਿਹੜੀਆਂ ਮੇਟ ਕਰਾਉਣ ਲਈ ਪ੍ਰੋਸੈਸ ਦੱਸਿਆ ਬਾਈ ਨੇ, ਉਹਦੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਕੋਈ ਵੀ ਘੋੜੀ ਡਾਕਟਰਾਂ ਦੀ ਫੇਲ ਕਰੀ ਹੈ, ਅੰਦਰ ਦੀ ਸਾਫ਼ ਹੋਵੇ, ਆਪਣੀ ਗਰੰਟੀ ਹੈ ਜੀ, ਘੋੜੀ ਗੱਭਣ ਕਰਾ ਕੇ ਦੇਵਾਂਗੇ। ਹਾਂਜੀ, ਜੇ ਕੋਈ ਜਿਵੇਂ ਬੇਟੇ ਨੇ ਦੱਸਿਆ ਵੀ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਸਾਂਭਣੀ ਹੈ, ਸਾਂਭਾਂਗੇ ਵੀ, ਉਹਦੀ ਅਲੱਗ ਫੀਸ ਹੋਊਗੀ।
ਹਾਂਜੀ।
ਹਾਂਜੀ, ਤੇ ਗਰੰਟੀ ਨਾਲ ਗੱਭਣ ਕਰਾ ਕੇ ਦੇਵਾਂਗੇ, ਅੰਦਰ ਦੀ ਸਾਫ਼ ਹੋਵੇ, ਪਾਕ ਪੂਕ ਨਾ ਹੋਵੇ ਅੰਦਰ, ਜਾਂ ਕੋਈ ਹੋਰ ਰਸੌਲੀ ਵਗੈਰਾ ਨਾ ਹੋਵੇ, ਕੋਈ ਇਹੋ ਜਿਹੀ ਗੱਲ।
ਹੂੰ।
ਤੇ ਜਿਹੜੇ ਡਾਕਟਰਾਂ ਦੇ ਵੀ ਇਹ ਤਾਂ ਗੱਭਣ ਹੀ ਰਹਿੰਦੀ, ਆਪਾਂ ਗਰੰਟੀ ਨਾਲ। ਅੱਗੇ ਕਈ ਘੋੜੀਆਂ ਆੜੀਆਂ ਡਾਕਟਰਾਂ ਦੇ ਜਵਾਬ ਦਿੱਤੇ, ਕਈ ਘੋੜਿਆਂ ਵਾਲਿਆਂ ਭਰਾਵਾਂ ਨੇ ਵੀ ਆਖਿਆ ਵੀ ਇਹ ਤਾਂ ਗੱਭਣਾਂ ਨਹੀਂ ਰਹਿੰਦੀਆਂ, ਤੇ ਆਪਾਂ ਜੀ ਇੱਕ ਇੱਕ ਜੰਪ ਤੇ ਘੋੜੀਆਂ ਸਵਾਈਆਂ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ ਜੀ।